ਕਰਨਲ ਸਾਹਿਬ ਸਿੰਘ ਹੋਈ ਆ ਤੇ ਸੰਗਤਾਂ ਨੇ ਜਾਣਾ ਹੈ। ਮੈਨੂੰ ਫੋਨ ਕੀਤਾ, ਮੈਂ ਕਿਹਾ ਮੈਂ ਇਸੇ ਚਿਰ ਨੂੰ ਬਾਹਰ ਕੋਈ ਕੀ ਕਰ।
ਅਠਵੰਜਾ ਸਾਲਾਂ ਬਾਅਦ ਦੁਬਾਰਾ ਅੱਜ ਆਏ ਹੋ, ਮਨ ਨੂੰ ਕਿੰਨੀ ਸੰਤੁਸ਼ਟੀ ਮਿਲੀ ਹੈ ਦਰਸ਼ਨ ਕਰਕੇ?
ਮੈਂ ਨਾ ਜੀ ਪੁੱਛੋ ਮੈਨੂੰ, ਮਨ ਨੂੰ ਜਿਹੜੇ ਹੁਣ ਲੱਗਦੀ ਤਕਲੀਫ ਹਟ ਗਈ।
ਵਾਹ ਵਾਹ ਜੀ ਵਾਹ। ਸੋ ਬਿਲਕੁਲ ਵਾਕਈ ਗੁਰੂ ਘਰ ਦੇ ਦਰਸ਼ਨ ਕਰਕੇ ਵਾਕਈ ਦੁੱਖ ਤਕਲੀਫਾਂ ਨੇ ਦੂਰ ਹੁੰਦੀਆਂ ਨੇ, ਜੇਕਰ ਆਪਾਂ ਸੱਚੇ ਮਨ ਦੇ ਨਾਲ ਆਈਏ। ਸਿੰਘ ਸਾਹਿਬ ਬੜੇ ਭਾਵੁਕ ਹੋ ਕੇ ਕਹਿ ਰਹੇ ਕਿ ਅਠਵੰਜਾ ਸਾਲ ਬਾਅਦ ਆਇਆ।
ਪੰਜਾਹ ਸਾਲ ਬਾਅਦ।
ਤੁਸੀਂ ਵੀ ਅੱਜ ਨਾਲ ਆਏ ਹੋ, ਮੈਨੂੰ ਲੱਗਾ ਭਾਵੁਕ ਹੋ ਕੇ ਦਰਸ਼ਨ ਕਰਦੇ ਗਦਗਦ ਹੋ ਗਏ।
ਬਹੁਤ ਸਤਿਗੁਰੂ ਦੀ ਕਿਰਪਾ ਹੈ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ।
ਆਰਮੀ ਚ ਆਏ ਸਾਂ ਜੀ ਉੱਥੋਂ ਆਰਮੀ ਚੋਂ।
ਮਹਾਰਾਜ ਨੇ ਸਾਨੂੰ ਸ਼ਤਾਬਦੀ ਦੇ ਦਰਸ਼ਨ ਕਰਾਏ ਆ, ਕਿਉਂਕਿ ਅਸੀਂ ਸਾਢੇ ਤਿੰਨ ਸੌ ਸਾਲ ਕਰ ਰਹੇ ਹਾਂ, ਹੋ ਸਕਦਾ ਚਾਰ ਸੌ ਵੇਲੇ ਨਾ ਹੋਈਏ।
ਹਾਂ,
ਬੜੀ ਖੁਸ਼ੀ ਹੋਈ ਹੈ ਔਰ ਇੱਥੇ ਪ੍ਰਬੰਧਕਾਂ ਦਾ ਪ੍ਰਬੰਧ ਔਰ ਅੱਜ ਜਿਹੜਾ ਨਗਰ ਕੀਰਤਨ ਦੀ ਰਵਾਨਗੀ ਹੈ, ਨੌ ਸਟੇਟਾਂ ਦਾ ਪ੍ਰੋਗਰਾਮ ਹੈ ਤੇ ਪੰਜਾਬ ਤੋਂ ਅਸੀਂ ਆਏ ਹਾਂ, ਅਸੀਂ ਕਦੇ ਪੰਜਾਬ 'ਚ ਵੀ ਦਰਸ਼ਨ ਕਰਾਂਗੇ ਤੇ ਬੜੀ ਖੁਸ਼ੀ ਹੋਈ ਹੈ ਜੀ।
ਜਿੰਨੀ ਜੀ ਰਿਸਪੈਕਟ ਇੱਥੇ ਕਰਦੇ ਆ ਹੁਣ ਆਇਆਂ ਦੀ, ਸਿੱਖ ਦੀ ਰਿਸਪੈਕਟ ਪੰਜਾਬ ਵਾਲੇ ਦੀਆਂ ਇੱਥੇ ਆਏ ਪਰਸੋਂ ਚੌਥੇ ਤੇ ਜਿੱਦੇ ਦੇ ਆਏ ਆ, ਫੁੱਲ ਬੰਦਾ ਸਾਡੀ ਇੱਜ਼ਤ ਕਰਦਾ ਇੱਥੇ। ਆਏ ਨਹੀਂ ਕਿਸੇ ਨੂੰ ਵੀ, ਸੇਵਾਦਾਰ ਨੇ ਕਿਸੇ ਵੀ ਨਹੀਂ ਆਇਆ ਆਖਿਆ ਵੀ ਖੜ ਜਾ ਯਾਰ, ਇਹ ਚੀਜ਼ ਆ, ਖੜ ਜਾ। ਇੰਨਾ ਪਿਆਰ ਮਤਲਬ ਵਿਖਾਈ ਜਾਂਦੇ ਆ ਨਾ, ਤਾਂ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ।
ਸੋ ਬਿਲਕੁਲ ਵੱਖ-ਵੱਖ ਸਟੇਟਾਂ ਤੋਂ ਜਿਹੜੀ ਇਹ ਜਾਗਰੂਕਤਾ ਯਾਤਰਾ ਪਹੁੰਚੇਗੀ, ਜਿਹਦੇ ਵਿੱਚ ਪੰਜਾਬ ਦੀ ਗੱਲ ਕੀਤੀ ਜਾਵੇ, ਹਿਮਾਚਲ ਦੀ ਗੱਲ ਕੀਤੀ ਜਾਵੇ, ਦਿੱਲੀ ਦੀ ਗੱਲ ਕੀਤੀ ਜਾਵੇ।